ਅਹਿਮਦ ਚਿਸ਼ਤੀ, ਨਦੀਮ ਬਾਜਵਾ ਸਾਹਿਬ, ਜੇ ਚਿਸ਼ਤੀ ਨੇ ਸਾਈਕਲ ਚਲਾ ਦਿੱਤਾ ਤੇ ਆਪਾਂ ਇਹਨੂੰ ਇਨਾਮ ਦੇ ਦੇਣਾ। ਇਹ ਘੁੰਮਣ ਸਾਹਿਬ, ਇਹ ਚਿਸ਼ਤੀ ਦੀ ਰੇਡ, ਇਹ ਦੁਨੀਆ ਭਰ ਦਾ ਇਹ ਨੰਬਰ ਇੱਕ ਰੇਡਰ, ਪਰ ਸਾਹਮਣੇ ਜਾਫੀ ਜਾਫੀ ਉਹ ਲੱਗਾ ਹੋਇਆ ਓ ਸ਼ੂਆ।
ਵਾਹਿਗੁਰੂ ਸੱਚੇ ਪਾਤਸ਼ਾਹ,
ਰੱਬ ਸੋਹਣਾ ਜ਼ਿੰਦਗੀ ਤੰਦਰੁਸਤੀ ਹੋ।
ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰ ਕਰੇ, ਮਿਹਰ ਕਰੇ ਪਰਮਾਤਮਾ। ਗਰਾਊਂਡ 'ਚ ਕੋਈ ਵੀਰ ਨਾ ਜਾਵੇ, ਬਾਹਰਲੀ ਸਾਈਡ ਆਇਓ ਜੀ। ਫਾਸਟ ਏਡ, ਫਾਸਟ ਏਡ ਜੀ, ਰਸ਼ ਨਾ ਕਰੋ ਜੀ, ਫਾਸਟ ਏਡ ਵਾਲੇ ਆ ਜਾਓ।
ਯਾਰ ਰਾਸਤੇ ਖਾਲੀ ਕਰੋ ਯਾਰ, ਮਿਹਰਬਾਨੀ। ਐਂਬੂਲੈਂਸ ਨੂੰ ਕਾਲ ਕਰ ਦਿਓ ਯਾਰ, ਪ੍ਰਬੰਧਕਾਂ ਅੱਗੇ ਬੇਨਤੀ ਹੈ ਕਿ ਐਂਬੂਲੈਂਸ ਨੂੰ ਕਾਲ ਕਰੋ, ਮਿਹਰਬਾਨੀ। ਐਂਬੂਲੈਂਸ ਨੂੰ ਕਾਲ ਕਰ ਦਿਓ, ਮਿਹਰਬਾਨੀ। ਕਰਤਾ ਹੋਣਾ ਮੈਂ। ਰੱਬ ਸੋਹਣਾ ਆਪਣਾ ਕਰਮ ਕਰੇ ਤੇ ਡੰਡ ਮਾਰਨ ਚੁੱਕਣ ਵੇਟ, ਰੱਬਾ ਸੋਹਣਿਆ ਲੱਗੇ ਨਾ ਕਿਸੇ ਪਲੇਅਰ ਦੇ ਵੀ ਸੱਟ ਫੇਟ, ਰੱਬਾ ਸੋਹਣਿਆ ਲੱਗੇ ਨਾ ਕਿਸੇ ਪਲੇਅਰ ਦੇ ਵੀ ਸੱਟ ਫੇਟ।
ਕਿ ਆਪਾਂ ਅਰਦਾਸ ਕਰੀਏ ਪਰਮਾਤਮਾ ਦੇ ਚਰਨਾਂ 'ਚ ਚਿਸ਼ਤੀ ਦੇ ਲਈ ਵੀ ਉਹ ਜਲਦ ਠੀਕ ਹੋ ਕੇ ਫੇਰ ਇਹਨਾਂ ਮੈਦਾਨਾਂ ਦੇ ਵਿੱਚ ਆਵੇ। ਪਰਮਾਤਮਾ ਅੱਗੇ ਆਪਾਂ ਅਰਦਾਸ ਕਰੀਏ, ਸੱਚੇ ਪਾਤਸ਼ਾਹ ਮਿਹਰ ਕਰੇ, ਫਿਰ ਇਹਨਾਂ ਗਰਾਊਂਡਾਂ ਦੇ ਵਿੱਚ ਚਿਸ਼ਤੀ ਵਾਪਸੀ ਕਰੇ। ਸਾਰੇ ਵੀਰ ਅਰਦਾਸ ਕਰੋ। ਇੱਕ ਜੈਕਾਰਾ ਲਾਵਾਂਗੇ, ਜੈਕਾਰੇ ਦਾ ਜਵਾਬ ਜੈਕਾਰੇ 'ਚ ਦਿਓ। ਬੋਲੇ ਸੋ ਨਿਹਾਲ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਨੂੰ ਸਾਰਿਆਂ ਨੂੰ ਪਤਾ ਚਿਸ਼ਤੀ ਦੇ ਸੱਟ ਲੱਗੀ ਆ। ਸਾਰਿਆਂ ਨੇ ਆਪਾਂ ਰਲ ਕੇ ਮਦਦ ਜਿਹੜੀ ਕੀਤੀ ਆ, ਜਿਹੜੀ ਗਰਾਊਂਡ ਦੇ ਵਿੱਚੋਂ ਮਦਦ ਹੋਈ ਆ, ਉਹਦੇ ਵਿੱਚੋਂ ਦਸ ਹਜ਼ਾਰ ਤਿੰਨ ਸੌ ਦਸ ਹਜ਼ਾਰ ਪੰਜ ਸੌ ਪਚਾਨਵੇਂ ਕੈਨੇਡੀਅਨ, ਵੀਹ ਪਾਉਂਡ, ਦਸ ਯੂ ਐਸ ਏ ਦੇ ਡਾਲਰ, ਪੈਂਤੀ ਸੌ ਡਾਲਰ ਜਿਹੜਾ ਹੈਗਾ ਆਪਣੀ ਨੈਸ਼ਨਲ ਕਬੱਡੀ ਐਸੋਸੀਏਸ਼ਨ ਤੋਂ, ਬੀ ਸੀ ਦੀ ਜਿਹੜੀ ਇੱਕ ਹਜ਼ਾਰ ਡਾਲਰ ਟੋਰਾਂਟੋ ਤੋਂ ਸੁੱਖਾ ਮਾਨ, ਦੇਵ ਮੁੰਡੀ, ਤਾਂ ਗੋਰਾ ਧਨੋਆ, ਤਿੰਨ ਹਜ਼ਾਰ ਬਿਫੋਰ ਜਿਹੜਾ ਇੱਥੇ ਕਿਹਾ ਗਿਆ ਸੀ ਪਾਕਿਸਤਾਨ ਦੀ ਆਪਣੇ ਕਮਿਊਨਿਟੀ ਤੋਂ ਸਾਰਾ ਇੱਥੇ ਜਿਹੜਾ ਇਕੱਠਾ ਹੋਣਾ, ਸੋ ਰਲਾ ਮਿਲਾ ਕੇ ਇਹ ਸਤਾਰਾਂ ਕੁ ਹਜ਼ਾਰ ਡਾਲਰ ਜਿਹੜਾ ਹੈਗਾ ਇਹ ਇਕੱਠਾ ਹੋਇਆ ਚਿਸ਼ਤੀ ਦੇ। ਉਹ ਜਿਹੜਾ ਹੈਗਾ ਉਹ ਮੇਰੇ ਕੋਲ ਹੈਗਾ, ਉਹ ਚਿਸ਼ਤੀ ਦੇ ਕੋਲ ਪਹੁੰਚਾਇਆ ਜਾਊਗਾ। ਜਿਸ ਵੇਲੇ ਵੀ ਉਹ ਠੀਕ ਹੋਊਗਾ ਤਾਂ ਉਹਦੀ ਜ਼ਿੰਮੇਵਾਰੀ ਮੇਰੇ ਕੋਲ ਆ। ਸੋ ਜਿਹਨੇ ਵੀ ਕਿਸੇ ਨੇ ਉਹਦੇ ਬਾਰੇ ਅੱਗੇ ਵਾਸਤੇ ਪੁੱਛਣਾ ਉਹ ਕਿੱਥੇ ਪੈਸੇ ਆ, ਉਹ ਮੇਰੇ ਕੋਲ ਹੈਗੇ ਆ, ਤਾਂ ਮੈਂ ਉੱਪਰ ਦੇ ਕਰੂੰਗਾ ਉਹਨੂੰ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਬਾਕੀ ਦੁਆ ਕਰੋ ਉਹ ਛੇਤੀ ਤੋਂ ਛੇਤੀ ਠੀਕ ਹੋਵੇ, ਆਪਣੇ ਘਰ ਪਰਿਵਾਰ ਪਹੁੰਚੇ। ਤਾਂ ਵਾਹਿਗੁਰੂ ਜੀ ਕਾ ਖਾਲਸਾ।